ਰੁਪਿੰਦਰ।
ਆ ਗਈ, ਆ ਗਈ ਜੀ, ਇੱਕ ਮਿੰਟ।
ਓਏ ਆ ਜਾ ਗਾਂਹ ਹੁਣ, ਸਾਰੇ ਆ ਗਏ ਹੋਣੇ ਆ ਉਧਰ।
ਮੇਰੀ ਗੱਲ ਸੁਣੋ, ਇੱਦਾਂ ਇਹਦੇ ਵਿੱਚ ਪੈਸੇ ਪਾਉਣੇ ਆ ਹਲੇ।
ਕਿੰਨੇ ਪੈਸੇ ਪਾਏ ਇਹ ਚ? ਅੱਛਾ।
ਪੈਸੇ ਦਿਓ ਮੈਨੂੰ ਥੋੜ੍ਹੇ ਜਿਹੇ ਤੁਸੀਂ।
ਪੈਸੇ ਤੇ ਉੱਥੇ ਪਏ ਸੀ ਅਲਮਾਰੀ 'ਚ ਹੀ।
ਤੇ ਮੇਰਾ ਇਰਾਦਾ ਵਾ ਵੀ ਗਿਆਰਾਂ ਸੌ ਰੁਪਈਆ ਪਾ ਦਈਏ ਇਹਦੇ ਵਿੱਚ।
ਤੇ ਨਾਲ ਸੂਟ ਵਾ?
ਨਹੀਂ, ਕੱਪੜੇ ਤਾਂ ਹੈ ਨਹੀਂ ਆ ਘਰ, ਉਹ ਸੂਟ ਨਹੀਂ ਗੇ ਚੰਗੇ ਹੈਗੇ, ਤੁਹਾਨੂੰ ਪਤਾ ਤਾਂ ਹੈਗਾ ਵਾ। ਸੂਟ ਫਿਰ ਹੱਥ 'ਚ ਫੜ ਫੜ ਵੇਖਣੇ ਆ ਸਾਰਿਆਂ ਨੇ ਵੀ ਆਹ ਕਿੱਦਾਂ ਦਾ ਲਿਆਂਦਾ ਵਾ।
ਆਹੋ।
ਤੇ ਮੇਰਾ ਇਰਾਦਾ ਪੈਸੇ ਉੱਕੇ ਪੁੱਕੇ ਦੇ।
ਰੁਪਿੰਦਰ, ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਗਿਆਰਾਂ ਸੌ ਰੁਪਈਆ ਨਾਲੇ ਤੂੰ ਕਹਿਣ ਨਹੀਂ ਦੇਣਾ ਵਾ ਤੇ ਸੂਟ ਵੀ ਕੋਈ ਨਹੀਂ ਦੇਣਾ ਨਾਲ। ਚਾਚੀ ਇੰਨਾ ਕਰਦੀ ਆ ਸਾਡੇ ਨਾਲ। ਕੋਈ ਨਹੀਂ, ਭੂਆ ਨੂੰ ਪੁੱਛ ਲੈਨੇ ਆ ਵੀ ਵਿਆਹ ਤੇ ਕੀ ਪਾ ਕੇ ਗਈ ਸੀ। ਉਸ ਹਿਸਾਬ ਨਾਲ ਹੀ ਚੱਲਣਾ ਵਾ। ਤੇ ਜੇ ਸੂਟ ਨਹੀਂ ਨਾ ਦੇਣੇ ਤੇ ਫਿਰ ਇਕਵੰਜਾ ਸੌ ਰੁਪਈਆ ਪਾ ਵਿੱਚ।
ਲੈ ਦੱਸ, ਹੁਣ ਮੈਨੂੰ ਕੀ ਪਤਾ ਵਾ, ਮੈਂ ਤੇ ਆਪਣੇ ਹਿਸਾਬ ਨਾਲ ਕਹਿ ਦਿੱਤਾ ਵਾ ਨਾ ਵੀ ਇੰਨੇ ਪੈਸੇ ਪਾ ਲੈਨੇ ਆ।
ਉਹ ਤੂੰ ਆਪ ਸਿਆਣੀ ਆ, ਗਿਆਰਾਂ ਸੌ ਰੁਪਈਏ ਨਾਲ ਉੱਥੇ ਚੱਲ ਜੂਗਾ ਕੰਮ?
ਇਹ ਤਾਂ ਤੁਸੀਂ ਦੱਸਣਾ ਸੀ ਨਾ ਮੈਨੂੰ। ਤੇ ਗੁੱਸੇ ਕਾਹਲੀ ਹੋਣਦੇ ਆ, ਥੋੜਾ ਪਿਆਰ ਨਾਲ ਬੋਲ ਲਓ।
ਚੱਲ ਤੂੰ ਇਦਾਂ ਕਰ, ਜੇ ਨਹੀਂ ਨਾ ਸੂਟ ਦੇਣੇ ਤੇ ਫਿਰ ਇਕਵੰਜਾ ਸੌ ਰੁਪਈਆ ਪਾ ਇਹਦੇ ਵਿੱਚ।
ਲਿਆਓ ਦਿਓ ਪੈਸੇ ਮੈਨੂੰ ਤੇ ਮੈਂ ਪਾ ਦਿੰਦੀ ਹਾਂ।
ਉੱਥੇ ਪਏ ਆ, ਉੱਥੋਂ ਹੀ ਪਾ ਲਾ। ਚੱਲ ਗਾ ਚੱਲੀਏ, ਸਾਰੇ ਜਣੇ ਆ ਗਏ ਹੋਣੇ ਆ ਉੱਥੇ।
ਇਹ ਤਾਂ ਤੁਹਾਡਾ ਦੱਸਣ ਦਾ ਫਰਜ਼ ਬਣਦਾ ਸੀ ਨਾ ਪਹਿਲਾਂ, ਮੈਂ ਤੇ ਆਪਣੇ ਹਿਸਾਬ ਨਾਲ ਚੱਲਣਾ ਸੀ।
ਉਹ ਚੱਲ ਹੁਣ ਮੈਂ ਦੱਸਤਾ ਵਾ ਨਾ, ਤੇ ਚੱਲ ਇਕਵੰਜਾ ਸੌ ਰੁਪਈਆ ਪਾ ਲਾ ਤੇ ਭੂਆ ਨੂੰ ਦੱਸ ਦਾਂਗੇ ਵੀ ਸੂਟ ਸਾਟ ਹੈ ਨਹੀਂ ਸੀ ਘਰ ਚੱਜ ਦੇ।
ਚਲੋ ਠੀਕ ਆ।
ਆਹੋ। ਦੱਸ, ਇਹ ਵੀ ਆਪਣੀ ਮਰਜ਼ੀ ਕਰਨ ਦੀ ਇਹ ਗਿਆਰਾਂ ਸੌ ਰੁਪਈਆ ਦੇ ਦਿੰਦੇ ਆ। ਉੱਥੇ ਬੇਇੱਜ਼ਤੀ ਨਾ ਹੋਊਗੀ ਜਦੋਂ ਕਾਰਡ ਖੋਲਣਗੇ ਉਹ।
ਕਿੱਡੇ ਔਖੇ ਬੋਲਣ ਦੇ ਆ। ਦੱਸ, ਮੈਂ ਪਿਆਰ ਨਾਲ ਪੁੱਛਣ ਡਈ ਆ ਵੀ ਕਿੰਨੇ ਪੈਸੇ ਪਾਉਣੇ ਆ, ਕਿੰਨੇ ਨਹੀਂ। ਇਕਵੰਜਾ ਸੌ ਪਾ ਦੇ ਇੱਥੇ, ਪਾਉਂਦੀ ਇਕਵੰਜਾ ਸੌ ਚੱਜ ਨਾਲ। ਦੇਣਾ ਤੇ ਗਿਆਰਾਂ ਸੌ ਹੀ ਆ ਮੈਂ ਵੀ। ਦੇ ਦਿਓ ਇਹਨਾਂ ਨੂੰ ਇੰਨੇ ਪੈਸੇ ਤੇ। ਇਹਨਾਂ ਨੂੰ ਕਿਹੜਾ ਪਤਾ ਲੱਗਣਾ ਵਾ। ਉੱਤੇ ਨਾਂ ਨਹੀਂ ਨਾ ਲਿਖਣਾ, ਇੱਦਾਂ ਹੀ ਰਹਿਣ ਦਿੰਦੀ ਆ ਤੇ ਇੱਦਾਂ ਹੀ ਫੜਾ ਦੇਣਾ ਉਹਨਾਂ ਨੂੰ। ਉਹਨਾਂ ਨੂੰ ਕਿਹੜਾ ਪਤਾ ਲੱਗਣਾ ਵਾ। ਉੱਥੇ ਵਿਆਹ ਦੇ ਵਿੱਚ ਉਹਨਾਂ ਨੂੰ ਕਿਹੜਾ ਸਮਝ ਲੱਗਣ ਦੀ ਕੌਣ ਕਾਰਡ ਦੇ ਗਿਆ ਤੇ ਕੌਣ ਨਹੀਂ। ਦੇਣਾ ਗਿਆਰਾਂ ਸੌ ਹੀ ਆ।
ਜਦੋਂ ਕੋਈ ਗੱਲ ਹੁੰਦੀ ਹੈ ਨਾ, ਬਸ ਭੂਆ ਨੂੰ ਪੁੱਛ ਲੈ, ਭੂਆ ਨੂੰ ਪੁੱਛ ਲੈ। ਭੂਆ ਹਰ ਥਾਂ ਹੀ ਪ੍ਰਧਾਨ ਕੀਤੀ ਹੈ ਗਾੜੀ। ਇਹਨੂੰ ਤਾਂ ਪਛਾਣ ਮੈਂ ਚੱਜ ਨਾਲ ਹੀ ਕਰਕੇ ਹਟੂੰਗੀ, ਵੇਖੀ ਸਹੀ ਹਲੇ ਗਾੜੀ ਗਾੜੀ ਬਣਦਾ ਕੀ ਹੈ।
ਮੰਮੀ, ਕੱਲ ਤੇਲ ਆ ਤੇ ਤੁਸੀਂ ਜਿਹਨੂੰ ਜਿਹਨੂੰ ਕਹਿਣਾ ਸੀ ਕਹਿਤਾ ਵਾ। ਮਾਮਾ ਜੀ ਹੁਣਾਂ ਨੂੰ ਵੀ ਕਹਿ ਦੇਣਾ ਸੀਗਾ ਵੀ ਉਹ ਵੀ ਆ ਜਾਂਦੇ, ਤੇ ਨਾਲੇ ਇੱਧਰ ਵੀ ਜਿੱਧਰ ਕਹਿਣਾ ਸੀਗਾ ਤੇ ਸਾਰੇ ਕਹਿ ਦਿੱਤਾ ਵਾ ਨਾ। ਤੇ ਮੈਂ ਕਿਹਾ ਨਾਲੇ ਮੈਂ ਦਲਜੀਤ ਨੂੰ ਕਹਿੰਨੀ ਆ ਵੀ ਕੱਪੜੇ ਸੀਪ ਗਏ ਹੋਣੇ ਆ ਤੇ ਆਪੇ ਜਾ ਕੇ ਤੇ ਫੜ ਲਿਆਉਂਦਾ ਵਾ।
ਦਲਜਿੰਦਰ, ਅਸੀਂ ਬਹੁਤਾ ਖਲਾਰਾ ਨੀ ਗਾ ਪਾਉਣਾ। ਤੁਹਾਡੇ ਵਿਆਹ 'ਚ ਮੈਂ ਸਾਰਿਆਂ ਨੂੰ ਕਹਿ ਲਿਆ ਸੀਗਾ ਤੇ ਕੋਈ ਨੀ ਵਰਤਦਾ ਗਾੜੀ, ਤੇ ਅਸੀਂ ਇਹੋ ਆਪਣੇ ਘਰ ਹੀ ਕਹਿਣੇ ਨੇ। ਤੇ ਮਾਮਿਆਂ ਤੇਰਿਆਂ ਨੇ ਵੀ ਉਦਣ ਹੀ ਬਰਾਤ ਤੇ ਭਾਵੇਂ ਘੜੀ ਕੁ ਆਉਣਗੇ ਤੇ ਉਹਨਾਂ ਨੇ ਵੀ ਨੀ ਗਾ ਆਉਣਾ ਕਿਸੇ ਨੇ ਵੀ।
ਚਲੋ ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ ਉਦਾਂ ਹੀ ਕਰ ਲਓ, ਪਰ ਇਹ ਆ ਤੁਸੀਂ ਨਾ ਮਾਮਾ ਜੀ ਹੁਣਾਂ ਨੂੰ ਫੋਨ ਜ਼ਰੂਰ ਕਰ ਲਿਓ।
ਨਹੀਂ, ਹੁਣ ਤੇ ਮੈਂ ਸਾਰਿਆਂ ਨੂੰ ਕਰਤੇ ਆ ਤੇ ਉਹਨਾਂ ਨੇ ਆਉਣਾ ਉਸ ਤਰ੍ਹਾਂ ਉਦਣ ਹੀ ਉਹਨਾਂ ਨੇ ਬਰਾਤ ਵਾਲੇ ਦਿਨ ਹੀ ਉਹਨਾਂ ਨੇ।
ਚੱਲ ਮੰਮੀ, ਇੱਕ ਦਿਨ ਗੇਤਾ ਆ ਜਾਂਦੇ ਆ, ਬਰਾਤ ਵਾਲੇ ਦਿਨ ਹੀ ਆਉਣਾ ਦੱਸ।
ਆਹੇ ਚੁੰਨੀ ਚੜਾ ਤੇ ਕਰਨਾ ਵਾ, ਇੱਥੇ ਕਿਹੜਾ ਅਸੀਂ ਲੰਮ ਚੜਾ ਇੰਨਾ ਕਰਨਾ ਵਾ। ਅਸੀਂ ਇੱਥੇ ਕਿਹੜੇ ਪੈਲਸ ਕੀਤੇ ਆ, ਗੁਰਦੁਆਰੇ ਤੇ ਅਸੀਂ ਕਰਨਾ ਵਾ। ਤੇ ਉਹ ਇੱਕ ਇੱਕ ਦੋ ਦੋ ਜੀ ਆਉਣਗੇ ਤੇ ਚੱਲ ਕੰਮ ਨਿਬੇੜਨਗੇ ਵਿੱਚੋਂ ਆਣ ਕੇ।
ਫਿਰ ਵੀ ਨਾਨਕੇ ਆ, ਏਦਾਂ ਚੰਗੇ ਨਹੀਂ ਲੱਗੀਦਾ।
ਘਰੋਂ ਹੁਣ ਮੁੰਡੇ ਸਾਰੇ ਬਾਹਰ ਵਾ ਤੇ ਆਉਣਾ ਕਿਹਨੂੰ ਆ? ਆ ਜਾ ਕੇ ਮਾਮਾ ਤੇ ਮਾਮੀ ਆ ਨਾ ਦੋਵੇਂ ਜਣੇ।
ਚਲੋ ਕੋਈ ਨਹੀਂ,
ਆਹੋ, ਮੈਂ ਤਾਂ ਉਹਨਾਂ ਨੂੰ ਆਖਿਆ, ਮੈਂ ਚੱਲ ਇੱਕ ਦਿਨ ਗੇਤੇ ਆ ਜਾਓ, ਤੇ ਆਂਦੇ ਨਹੀਂ, ਸਾਡੇ ਕੋਲ ਉੱਦਣ ਹੀ ਆਇਆ ਜਾਣਾ ਵਾ।
ਚਲੋ ਕੋਈ ਨਹੀਂ, ਵੇਖ ਲੈਣ ਜਿੱਦਾਂ ਉਹਨਾਂ ਦਾ ਸਰਦਾ ਫਿਰ।
ਆਹ।
ਤੇ ਮੈਂ ਨਾ ਕਵਾਂ ਦਲਜੀਤ ਨੂੰ, ਉਹਨੂੰ ਘਲਾ ਕੇ ਤੇ ਕੱਪੜੇ ਤੇ ਮੰਗਾਈਏ।
ਸੀਤੇ ਗਏ ਹੋਣੇ ਆ ਭਾਵੇਂ।
ਸੀਤੇ ਗਏ ਹੋਣੇ, ਮੈਂ ਤਾਂ ਹੀ ਕਹਿਣ ਡਈ ਆ ਵੀ ਉਹਨੂੰ ਘਲਾਵਾਂ ਤੇ ਉਹਨੂੰ ਕਵਾਂ ਵੀ ਕੱਪੜੇ ਤੇ ਫੜ ਕੇ ਲਿਆ, ਫੇਰ ਹੀ ਪ੍ਰੈਸ ਪ੍ਰੂਸ ਕਰਕੇ ਰੱਖਣ ਵਾਲੇ ਬਣਾਂਗੇ।
ਦਲਜਿੰਦਰ, ਮੇਰੀ ਗੱਲ ਸੁਣ, ਉਹ ਦਲਜੀਤ ਨੂੰ ਨਾਲੇ ਆ ਜਿਹੜਾ ਕੱਲ ਨੂੰ ਸੌਦਾ ਚਾਹੀਦਾ ਵਾ ਨਾ, ਉਹ ਵੀ ਲੈ ਆ ਜਾ ਕੇ ਅੱਜ।
ਉਹ ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਕਹਿ ਦਿੰਨੀ ਉਹਨੂੰ, ਆਪੇ ਲੈ ਆਉਂਦਾ ਵਾ।
ਆਹੋ, ਘਰ ਲਿਆਂਦਾ ਉਹ ਤੇ ਕੰਮ ਆਊਗਾ ਤੇ ਇਸ ਤਰ੍ਹਾਂ ਫਿਰ ਉਸੇ ਵੇਲੇ ਦੌੜਨਾ ਵਾ ਲੈਣ।
ਉਹ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਮੰਗਵਾ ਲੈਨੀ। ਪਤਾ ਨਹੀਂ ਕਿੱਥੇ ਚਲ ਗਿਆ ਵਾ, ਸਾਰੇ ਆਵਾਜ਼ਾਂ ਮਾਰ ਲੀਆਂ ਵਾ, ਹੇਠਾਂ ਤੇ ਹੈ ਨਹੀਂਗਾ।
ਹਾਂ ਸੰਦੀਪ, ਕਿੰਨੀਆਂ ਕੁ ਤਿਆਰੀਆਂ ਹੋ ਗਈਆਂ ਵਾ?
ਹੁਣ ਉੱਪਰ ਵੇਖ ਕੇ ਆਉਣੀ ਆ ਭਲਾ।
ਇੱਧਰ ਤਾਂ ਨਾ ਸਾਰੇ ਜਾਣੇ ਪੂਰੇ ਚਾਵਾਂ ਨਾਲ ਕੰਮ ਕਰਨ ਦੇ।
ਇੱਕ ਤੇ ਇਹ ਨਹੀਂ ਲੱਭਦਾ ਕਿਤੇ।
ਹੋਰ ਕੀ ਆ, ਉਹ ਸਮਝ ਨਹੀਂ ਲੱਗਣ ਦੀ, ਕਦੀ ਹਲਵਾਈਆਂ ਵੱਲ, ਕਦੀ ਕਿਤੇ, ਕਦੀ ਕਿਤੇ।
ਲੈ ਆ ਹੀ। ਵੇ ਮੇਰੀ ਗੱਲ ਸੁਣ,
ਮੈਂ ਕਰਦਾ ਤੈਨੂੰ ਬਾਅਦ 'ਚ। ਹਾਂਜੀ ਭਾਬੀ।
ਗੱਲਾਂ ਹੁਣ ਵਿਆਹ ਤੋਂ ਬਾਅਦ ਚ ਕਰ ਲਈ ਜਿਹੜੀਆਂ ਕਰਨੀਆਂ।
ਭਾਬੀ, ਮੈਂ ਤਾਂ ਨਾ ਹੁਣ ਤਿਆਰੀਆਂ ਵੱਲੋਂ ਪੁੱਛਣ ਡਿਆ ਸੀ ਵੀ ਕਿੱਥੇ ਤੱਕ ਪਹੁੰਚੀਆਂ। ਉਹ ਨਾ ਵੀਡੀਓ ਕਾਲ ਸੂਟ ਵਿਖਾ ਲੈਣ ਡਿਆ ਪਈ, ਇਹ ਸ਼ਹਿਰੋਂ ਲੈ ਕੇ ਆਈ ਸੀ।
ਵੇ ਮੇਰੀ ਗੱਲ ਸੁਣ, ਉਹਦੀਆਂ ਤਿਆਰੀਆਂ ਤੂੰ ਬਾਅਦ ਚ ਵੇਖ ਲਈ ਤੇ ਆਪਣੀਆਂ ਤਿਆਰੀਆਂ ਦਾ ਕੋਈ ਫਿਕਰ ਨਹੀਂ। ਕੱਲ ਨੂੰ ਤੇਲ ਵਾ ਤੇ ਜਿਹੜਾ ਸੌਦਾ ਲਿਆਉਣ ਵਾਲਾ ਉਹ ਲੈ ਆ। ਵੇਖ ਦਲਜੀਤ, ਪਹਿਲਾਂ ਤੇ ਸਾਨੂੰ ਆਸ ਹੀ ਨਹੀਂ ਵੀ ਮੰਮੀ ਅੱਗੇ ਲਾ ਕੇ ਤੁਰਨਗੇ। ਜੇ ਉਹ ਹੁਣ ਸਾਰੀ ਜ਼ਿੰਮੇਵਾਰੀ ਨਾਲ ਤੁਰੇ ਆ ਨਾ, ਤੇ ਤੂੰ ਹੁਣ ਉਹਨਾਂ ਨੂੰ ਕੋਈ ਮੌਕਾ ਨਾ ਦੇਈਂ ਸ਼ਿਕਾਇਤ ਦਾ।
ਉਹ ਨਹੀਂ ਨਹੀਂ ਭਾਬੀ,
ਉਹ ਕਹਿਣ ਡਏ ਆ ਵੀ ਕੱਲ ਦਾ ਸਾਰਾ ਸੌਦਾ ਜਿਹੜਾ ਵਾ ਨਾ ਉਹ ਲੈ ਆ, ਤੇ ਤੂੰ ਉਹ ਲੈ ਆ, ਤੇ ਨਾਲੇ ਉਹ ਕਰ ਵੀ ਜਿਹੜੇ ਸੂਟ ਸੀਣੇ ਦਿੱਤੇ ਸੀ ਨਾ ਉਹ ਫੜ ਲਿਆ।
ਤੁਸੀਂ ਟੈਨਸ਼ਨ ਨਾ ਲਓ, ਸਾਰੇ ਕੰਮ ਮੈਂ ਆਪੇ ਕਰ ਲੈਣੇ ਆ, ਤੁਸੀਂ ਪਰਵਾਹ ਨਾ ਕਰੋ। ਮੰਮੀ ਮੰਨ ਗਏ ਨਾ ਹੁਣ ਬਸ, ਹੁਣ ਨਹੀਂ ਟੈਨਸ਼ਨ ਕੋਈ ਵੀ।
ਮੈਨੂੰ ਇਹ ਆ ਦਲਜੀਤ ਵੀ ਕਿਤੇ ਮਾੜੀ ਜੀ ਗੱਲ ਤੋਂ ਨਾ ਮੰਮੀ ਫੇਰ ਨਾ ਵਿਗੜ ਜੇ, ਤੇ ਮੈਂ ਇਹ ਆਨੀ ਆ ਵੀ ਤੂੰ ਜਿਹੜੇ ਕੰਮ ਪਹਿਲਾਂ ਆਪਣੇ ਕਰਨ ਵਾਲੇ ਨਾ ਉਹ ਕਰ ਲਿਆ ਕਰ, ਤੇ ਫੇਰ ਭਾਵੇਂ ਫੋਨ ਤੇ ਲੱਗਾ ਰਿਹਾ ਕਰ।
ਉਹ ਭਾਬੀ ਕਿਤੇ ਨਹੀਂ ਵਿਗੜਦੀ ਹੁਣ, ਹੁਣ ਵਿਆਹ ਹੋ ਕੇ ਹੀ ਰਹਿਣਾ ਵਾ, ਤੁਸੀਂ ਟੈਨਸ਼ਨ ਨਾ ਲਓ।
ਚੱਲ ਆ ਤੇ ਆ ਕੇ ਤੇ ਸੌਦਾ ਤੇ ਲਿਆ ਕੇ ਦੇ।
ਮੈਂ ਜਾ ਕੇ ਨਾ ਸੌਦਾ ਵੀ ਲੈ ਆਉਣਾ ਵਾ, ਤੁਹਾਡੇ ਸੂਟ ਵੀ ਲੈ ਆਉਣਾ।
ਤੇ ਚੱਲ ਆ ਫਿਰ।
ਲੈ ਭਾਬੀ ਤੇ ਡਈ ਕੰਮ ਕਰਨ।
ਲੈ ਆਹੋ, ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਬੀ। ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਠੀਕ ਆ ਆਪਣਾ ਵੀ।
ਡਈ ਦਵਾ ਦਵ ਵਿਆਹ ਦੀ ਤਿਆਰੀ ਚੱਲਣ।
ਆਹੋ ਤੇ ਮੈਂ ਤੇ ਮਾਂਹ ਹੀ ਥੋੜ੍ਹੇ ਜਿਹੇ, ਮੈਂ ਚੱਲ ਚੁਣ ਲੈਨੇ ਆ।
ਆਹ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਭੂਆ ਨੂੰ ਬਹੁਤੀਆਂ ਬਹੁਤੀਆਂ।
ਹੋਰ ਦਲਜਿੰਦਰ ਕਿੱਥੇ ਗਈ ਆ?
ਦਲਜਿੰਦਰ ਵੀ ਇੱਥੇ ਹੋਣੀ ਆ ਕਿਤੇ।
ਅੱਛਾ ਅੱਛਾ,
ਚੱਲ ਬੈਠੋ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਅੱਜ ਤੇ ਖੁਸ਼ੀ ਲੱਗਣ ਡਈ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਹੋਰ ਦਲਜਿੰਦਰ ਠੀਕ ਠਾਕ ਆ?
ਹਾਂਜੀ ਠੀਕ ਠਾਕ ਆ, ਤੁਸੀਂ ਦੱਸੋ?
ਹਾਂ ਅਸੀਂ ਵੀ ਠੀਕ ਠਾਕ, ਵਧੀਆ ਪੁੱਤ।
ਫੁੱਫੜ ਜੀ ਠੀਕ ਆ?
ਹਾਂ ਠੀਕ ਠਾਕ ਆ ਉਹ ਵੀ।
ਤੇ ਤੁਸੀਂ ਉਹਨਾਂ ਨੂੰ ਵੀ ਨਾਲ ਲੈ ਆਉਣਾ ਸੀ।
ਪੁੱਤ ਤੈਨੂੰ ਪਤਾ ਵਾ ਕੰਮ ਧੰਦੇ ਦੇ ਦਿਨ ਵਾ, ਤੇ ਉਹਨਾਂ ਦਾ ਆਇਆ ਨਹੀਂ ਸਰਦਾ, ਤੇ ਘਰ ਵੀ ਇੱਕ ਜਾਣਾ ਚਾਹੀਦਾ ਵਾ।
ਹੈ ਤਾਂ ਸਹੀ ਆ ਭੂਆ ਜੀ, ਉਹਨਾਂ ਨੇ ਵੀ ਉੱਥੇ ਇਕੱਲਿਆਂ ਨੇ ਕੀ ਕਰਨਾ ਵਾ, ਤੇ ਚਲੋ ਆ ਜਾਂਦੇ ਇੱਥੇ ਉਹ ਵੀ।
ਚੱਲ ਕੋਈ ਗੱਲ ਨਹੀਂ, ਪਾਣੀ ਪੂਣੀ ਲਾਉਣਾ ਹੁੰਦਾ ਪੁੱਤ ਝੋਨੇ ਨੂੰ, ਤੈਨੂੰ ਵੀ ਪਤਾ ਹੋਣਾ। ਤੇ ਜੇ ਇੱਥੇ ਆ ਗਏ ਦੋ ਦਿਨ ਲੱਗ ਜਾਣੇ ਆ ਫਿਰ, ਹੁਣ ਵਿਆਹ ਵਾਲੇ ਦਿਨ ਹੀ ਆਉਣਗੇ।
ਭੂਆ ਜੀ ਇੱਕੋ ਇੱਕ ਤੇ ਮੁੰਡਾ ਰਹਿ ਗਿਆ ਸੀ ਵਿਆਹੁਣ ਵਾਲਾ, ਤੇ ਤੁਸੀਂ ਫੁੱਫੜ ਜੀ ਨੂੰ ਘਰ ਛੱਡ ਆਏ ਜੇ, ਕਿੰਨੀ ਰੌਣਕ ਲੱਗਣੀ ਸੀ। ਨਾਲੇ ਵਿਆਹ ਦੇ ਵਿੱਚ ਰੌਣਕਾਂ ਜਿਹੜੀਆਂ ਵਾ ਨਾ ਉਹ ਤੇ ਫੁੱਫੜਾਂ ਨਾਲ ਹੀ ਲੱਗਦੀਆਂ ਵਾ।
ਪੁੱਤ ਤੂੰ ਸਿਆਣੀ ਆ, ਰੋਡ ਦੇ ਉੱਤੇ ਘਰ ਵਾ, ਘਰ ਵੱਲ ਵੀ ਵੇਖਣਾ ਪੈਂਦਾ ਵਾ। ਕੱਲ ਨੂੰ ਤੇਲ ਚੜਨ ਦੇ ਟਾਈਮ ਨਾਲ ਨਾ ਉਹਨਾਂ ਪਹੁੰਚ ਹੀ ਜਾਣਾ ਵਾ। ਪੁੱਤ ਲਵਲੀ ਹੁਣੀ ਆਏ ਸੀ?
ਆ ਲਓ ਭੈਣ ਜੀ ਪਾਣੀ ਪੀ ਲਓ।
ਹਾਂਜੀ ਭੂਆ ਜੀ ਆਏ ਹੀ ਉਹ ਤੇ।
ਅੱਛਾ।
ਤੇ ਕੋਈ ਗੱਲ ਨਹੀਂ ਆ ਜਾਂਦੇ ਆ ਹੁਣ ਵੀ, ਕੰਮ ਕੁਮ ਕਰਨ ਡਈ ਹੋਣੀ ਆ, ਨੂੰ ਪਤਾ ਵਾ ਟਾਈਮ ਤੇ ਲੱਗ ਹੀ ਜਾਂਦਾ ਫਿਰ ਕੰਮ ਕਰਦਿਆਂ।
ਆਹੋ ਨਿਆਣਿਆਂ ਨਾਲ ਨਾ ਕੰਮ ਵੀ ਕਿੱਥੇ ਮੁੱਕਦਾ ਵਾ, ਨਿੱਕੇ ਮੋਟੇ ਕੰਮ ਕਈ ਨਿਕਲ ਆਉਂਦੇ, ਨਿਆਣਿਆਂ ਨੂੰ ਨਵਾਉਣਾ ਧਵਾਉਣਾ ਤਿਆਰ ਕਰਨਾ।
ਹਾਂਜੀ
ਕੋਈ ਨਹੀਂ ਆ ਜਾਂਦੇ ਉਹ ਵੀ। ਦਲਜੀਤ ਨਹੀਂ ਦਿਖਣ ਡਿਆ, ਦਲਜੀਤ ਕਿੱਥੇ ਗਿਆ ਵਾ?
ਦਲਜੀਤ ਨੇ ਕਿੱਥੇ ਜਾਣਾ ਵਾ ਭੂਆ ਜੀ, ਤੁਹਾਨੂੰ ਪਤਾ ਹੀ ਆ ਵੀ ਵਿਆਹਾਂ ਦੇ ਨਿੱਕੇ ਮੋਟੇ ਸੌ ਕੰਮ ਹੁੰਦੇ ਆ।
ਹਾਂਜੀ।
ਕੱਪੜੇ ਸੀਨੇ ਦਿੱਤੇ ਸੀ ਵਹੁਟੀ ਦੇ, ਤੇ ਮੈਂ ਆਖਣ ਡਈ ਵੀ ਜਾ ਫੜ ਕੇ ਲਿਆ, ਤੇ ਚੱਲ ਮੈਂ ਵੀ ਉਹਨਾਂ ਨੂੰ ਸਾਂਭ ਸੂੰਭ ਲਵਾਂ। ਕੱਲ ਨੂੰ ਫੇਰ ਤੇਲ ਵਾ, ਤੇ ਤੁਹਾਨੂੰ ਪਤਾ ਵਾ ਵੀ ਫੇਰ ਮੁੜ ਕੇ ਕੰਮ ਦਾ ਨਾ ਪਤਾ ਨਹੀਂ ਲੱਗਦਾ ਹੈਗਾ।
ਚੱਲ ਚੰਗਾ ਵਾ ਕੇ ਲੈ ਆਊਗਾ ਟਾਈਮ ਨਾਲ ਪੈਕ ਕਰਕੇ ਤੇ ਪਾ ਜਿਹੜੇ ਟੈਚੀ ਟੂਚੀ ਚ ਪਾ ਕੇ ਰੱਖਣੇ ਆ।
ਤਾਂ ਹੀ ਮੈਂ ਉਹਨੂੰ ਕਹਿਣ ਦੀ ਸੀ, ਮੈਂ ਤੂੰ ਲਿਆ ਕੇ ਤੇ ਮੈਨੂੰ ਇੱਕ ਵਾਰੀ ਫੜਾ ਦੇ।
ਹੋਰ ਭਾਬੀ, ਗਹਿਣਾ ਗੁਣਾ ਬਣਾ ਲਿਆ ਵਾ ਵਹੁਟੀ ਲਈ?
ਬਣਾ ਲਿਆ ਵਾ ਸੈੱਟ ਵਹੁਟੀ ਵਾਸਤੇ ਤੇ ਸੱਤ ਸੂਟ ਬਣਾ ਲਏ ਆ। ਦਲਜਿੰਦਰ ਤੁਹਾਨੂੰ ਵਿਖਾਲਦੀ ਆ। ਦਲਜਿੰਦਰ ਨਾਲੇ ਚਾਹ ਪਾਣੀ ਬਣਾ ਲਾ, ਪਿਆਲ ਇਹਨਾਂ ਨੂੰ ਤੇ ਨਾਲੇ ਫਿਰ ਵਿਖਾਲ ਦੇ ਇਹਨਾਂ ਨੂੰ।
ਚਲੋ ਕੋਈ ਨਹੀਂ ਮੰਮੀ, ਮੈਂ ਬਣਾ ਕੇ ਲਿਆਉਣੀ ਆ ਚਾਹ ਤੇ ਨਾਲੇ ਮੈਂ ਵਿਖਾਲ ਦਿੰਨੀ ਆ ਭੂਆ ਜੀ ਨੂੰ।
ਆਹੋ ਵਿਖਾਲ।
ਪਹਿਲਾਂ ਭੂਆ ਜੀ ਚਾਹ ਪੀ ਲਓ ਤੇ ਕੋਈ ਨਹੀਂ ਫੇਰ ਮੈਂ ਵਿਖਾਲਦੀ ਆ ਤੁਹਾਨੂੰ।
ਆ ਵੀ ਲੈ ਜਾ ਦਲਜਿੰਦਰ। ਚੱਲ ਭਾਬੀ, ਆਹ ਤਾਂ ਵਧੀਆ ਹੋਇਆ ਤੂੰ ਵੀ ਮੰਨ ਗਈ ਆ ਤੇ ਮੁੰਡਾ ਵੀ ਖੁਸ਼ ਤੇ ਘਰ ਵਿੱਚ ਖੁਸ਼ੀਆਂ ਆਉਣਗੀਆਂ। ਤੇ ਜੇ ਤੂੰ ਨਾ ਮੰਨਦੀ ਤੇ ਮੁੰਡੇ ਵਿਚਾਰੇ ਦਾ ਨਾ ਬੱਜਿਆਂ ਰੁੱਝਿਆਂ ਵਿਆਹ ਕਰਨ ਵਾਲੀ ਗੱਲ ਹੋਣੀ ਸੀ ਹੋਰ ਕਿਤੇ।
ਚੱਲ ਕੋਈ ਨਹੀਂ, ਇਦਾਂ ਹੀ ਫਿਰ ਹੁੰਦੇ ਆ ਰਲ ਮਿਲ ਕੇ, ਹੁਣ ਕੀ ਕਰਨਾ ਫਿਰ ਹੁਣ।
ਆਹ ਨਹੀਂ, ਬੜਾ ਵਧੀਆ ਹੋ ਜਾਣਾ ਵੇਖੀ, ਦੋਵਾਂ ਦੀ ਭੈਣਾਂ ਭੈਣਾਂ ਬਣ ਕੇ ਨਾ ਰਿਹਾ ਕਰਨਾ, ਰੋਟੀ ਪਾਣੀ ਇਕੱਠਾ ਬਣਾਇਆ ਖਾਧਾ, ਚੱਲ ਮੇਰੇ ਭਾਈ।
ਹਾਂ। ਆਹੋ ਚਲੋ ਕਰਨਗੇ ਨਾ ਕੁਛ ਨਾ ਕੁਛ।
ਕੱਲ ਨੂੰ ਦਲਜੀਤ ਨੇ ਵੀ ਕਿਤੇ ਬਾਹਰ ਅੰਦਰ ਜਾਣਾ ਹੋਊਗਾ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਚੱਲ ਤਿੰਨ ਜਾਣੀਆਂ ਹੋ ਗਈਆਂ, ਰਲ ਮਿਲ ਕੇ ਆਪਣਾ ਟਾਈਮ ਕੱਢ ਲਿਆ।
ਅਸੀਂ ਤੇ ਪਹਿਲਾਂ ਹੀ ਆਖਿਆ ਸੀ, ਮੈਂ ਕਿਹਾ ਚੱਲ ਫਿਰ ਬਾਹਰ ਅੰਦਰ ਹੋ ਆਉਂਦਾ ਤੇ ਫੇਰ ਕਿਤੇ ਕਰਾਂਗੇ ਤੇ ਕਾਹਲਾ ਹੀ ਪੈ ਗਿਆ ਹੁਣ।
ਚੱਲ ਕੋਈ ਗੱਲ ਨਹੀਂ, ਉਹ ਜਦੋਂ ਕਰਮਾਂ 'ਚ ਹੋਇਆ ਨਾ ਭਾਬੀ, ਕੰਮ ਉਦੋਂ ਹੀ ਬਣਨਾ ਹੁੰਦਾ ਵਾ, ਭਾਵੇਂ ਬੰਦਾ ਲੱਖ ਜ਼ੋਰ ਲਾ ਲੇ।
ਹੂੰ। ਆਹੋ ਇਹ ਤੇ ਗੱਲ ਹੈਗੀ ਆ।
ਮੰਮਾ, ਆਪਾਂ ਕਿੱਥੇ ਚੱਲੇ ਆ? ਕਿੰਨਾ ਘਰ ਚੱਲੇ ਆਪਾਂ?
ਪੁੱਤ, ਉਹ ਦਲਜੀਤ ਚਾਚੂ ਹੁਣਾਂ ਦੇ ਘਰ ਜਾਣਾ ਵਾ।
ਮੈਂ ਵੀ ਜਾਣਾ ਨਾਲ।
ਤੂੰ ਕੀ ਕਰਨਾ, ਤੂੰ ਘਰੇ ਰਹਿ ਪਾ। ਹਾਂ,
ਨਹੀਂ, ਮੈਂ ਵੀ ਜਾਣਾ ਹੁਣ।
ਚਲੀਏ ਫਿਰ।
ਆਹੋ ਚੱਲੀਏ। ਕੀ ਕਹਿੰਦਾ ਵੇ?
ਇਹ ਕਹਿੰਦਾ ਵਾ ਕਿ ਮੈਂ ਵੀ ਨਾਲ ਜਾਣਾ ਆ।
ਤੇ ਕੋਈ ਗੱਲ ਨਹੀਂ, ਲੈ ਜੰਨੇ ਆ। ਹਾਂ ਤੇ ਘਰ ਵਾ, ਅਸੀਂ ਕਿਹੜਾ ਦੂਰ ਜਾਣਾ ਵਾ ਕਿਤੇ।
ਚਲੋ ਫਿਰ ਚੱਲੀਏਗਾ।
ਤੇ ਉਹ ਕੁੜੀ ਕਿੱਥੇ ਆ?
ਉਹ ਡਈ ਆ, ਉੱਥੇ ਡਈ ਕੰਮ ਕਰਨ, ਮੈਨੂੰ ਜਾਪਦਾ ਖਰੇ ਕੋਈ।
ਕੰਮ ਤੇ ਡਈ ਆ ਕਰਨ। ਚੱਲ ਵਿਆਹ ਦਾ ਮਾਹੌਲ ਚੱਲ ਵੇਖ ਹੋਊਗੀ ਉਹ ਵੀ। ਮੈਂ ਕਹਿਣਾ ਉਹਨੂੰ ਤੇ ਆ ਜਾ ਤੂੰ ਵੀ।
ਆ ਨਾ ਇੱਥੇ ਆਪਣੀ ਜੇਬ 'ਚ ਹੀ ਪਾ ਲਓ ਤੇ ਉੱਥੇ ਜਾ ਕੇ ਮੈਨੂੰ ਦੇ ਦਿਓ।
ਪਾਤੇ ਹੀ ਨਾ ਪੈਸੇ ਵਿੱਚ ਇਹਦੇ।
ਆ ਮੈਂ ਬੂਹਾ ਮਾਰਾਂ ਵਾ।
ਆਹ।
ਚਲੋ ਨੂਰ, ਚਲੋ।
ਆ ਜਾ ਨੂਰ। ਗੋਪੀ, ਹਾਂ ਰਾਤ ਦੇ ਤੇ ਚੱਲ ਚੱਲੀਏ।
ਕਿੱਥੇ ਜਾਣਾ?
ਬਾਹਰ ਦਲਜੀਤ ਘਰ ਜਾਣਾ ਵਾ, ਵਿਆਹ ਨਹੀਂ ਆ ਪੁੱਤ ਉਹਨਾਂ ਦਾ। ਆਹੋ ਤੇ ਆ ਜਾ ਤੂੰ ਵੀ ਵੇਖ ਆ ਰੌਣਕ ਮੇਲਾ।
ਮੇਰੀ ਗੱਲ ਸੁਣੋ, ਉਹਨੇ ਕੀ ਕਰਨਾ ਵਾ ਨਾਲ ਜਾ ਕੇ? ਪੰਜ ਮਿੰਟ ਦਾ ਕੰਮ ਵਾ, ਅਸੀਂ ਬਸ ਸ਼ਗਨ ਦੇ ਕੇ ਤੇ ਘਰ ਆ ਜਾਣਾ ਵਾ। ਫਿਰ ਕੱਲ ਨੂੰ ਜਾਵਾਂਗੇ, ਨਾਲੇ ਵੇਖੋ ਤਿਆਰ ਵੀ ਨਹੀਂ ਹੋਈ ਹੈਗੀ।
ਮੈਨੂੰ ਵਿੱਚੋਂ ਵਿੱਚੋਂ ਏਦਾਂ ਲੱਗਦਾ ਵਾ ਵੀ ਰੁਪਿੰਦਰ ਨਾ ਗੋਪੀ ਵੱਲ ਘੱਟ ਹੀ ਧਿਆਨ ਦਿੰਦੀ ਆ ਤੇ ਨੂਰ ਵੱਲ ਜ਼ਿਆਦਾ ਤੇ ਨੂਰ ਵੱਲ ਜ਼ਿਆਦਾ। ਮੇਰੀ ਗੱਲ ਸੁਣ, ਆਪਣੇ ਤੇ ਘਰ ਵਾ, ਕਿਹੜਾ ਬਗਾਨਾ ਵਾ? ਜਿੱਦਾਂ ਦੀ ਹੈਗੀ ਆ ਲੈ ਜੰਨੇ ਆ। ਹਾਵੀ ਤੇ ਚੱਲਿਆ ਹੀ ਆ ਨਾਲ।
ਉਹਨੇ ਤਾਂ ਚੱਲ ਕੱਪੜੇ ਪਾਏ ਸੀ ਤੇ ਉਹ ਬਣੀ ਵੇਖੋ ਕੀ ਆ, ਕਿਉਂ ਮੇਰੀ ਬੇਇੱਜ਼ਤੀ ਕਰਵਾਉਣੀ ਉੱਥੇ ਤੁਸੀਂ?
ਉਹ ਚੱਲ ਕੋਈ ਗੱਲ ਨਹੀਂ, ਓਏ ਆ ਜਾਗਾ, ਨਹੀਂ ਬੇਇੱਜ਼ਤੀ ਹੁੰਦੀ। ਚੱਲ ਚੱਲੀਏ ਗੋਪੀ।
ਭੂਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕੀ ਹਾਲ ਆ?
ਠੀਕ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭੂਆ ਜੀ।
ਵਧਾਈਆਂ ਹੋਣ ਤੁਹਾਨੂੰ ਨਾਲੇ।
ਤੁਹਾਨੂੰ ਵਧਾਈਆਂ ਕਿ ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ?
ਹਾਂ ਠੀਕ ਠਾਕ, ਆ ਜਾਓ, ਬਹਿ ਜਾਓ,
ਆ ਜਾਓ, ਇੱਧਰ ਆ ਜਾਓ।
ਆ ਜਾਓ। ਚੱਲ
ਵਧਾਈਆਂ ਤੁਹਾਨੂੰ ਮੁੰਡੇ ਦੇ ਵਿਆਹ ਦੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ
ਹੁਣ ਵਿਆਹ ਵਾਲਾ ਘਰ ਲੱਗੂਗਾ ਨਾ।
ਨਾ ਹੁਣ ਪਰਿਵਾਰ ਨਾਲ ਹੀ ਰੌਣਕਾਂ ਵਾ ਨਾ।
ਹੋਰ ਕੀ ਆ, ਜੀਆਂ ਨਾਲ ਰੌਣਕਾਂ ਕੇ।
ਹੋਰ ਸੁਣਾਓ, ਠੀਕ ਠਾਕ? ਇਕੱਲੇ ਆਏ ਜੇ?
ਆਹ ਕੱਲੀ ਆਈ ਆ ਪੁੱਤ।
ਅੱਛਾ ਅੱਛਾ, ਫੁੱਫੜ ਨੂੰ ਵੀ ਲੈ ਆਉਣਾ ਸੀ ਨਾਲ।
ਲਿਆਉਣਾ ਕੀ ਸੀ, ਤੈਨੂੰ ਪਤਾ ਤੇ ਹੈਗਾ ਝੋਨੇ ਝਾਨੇ ਲੱਗਣ ਡਏ ਆ, ਫਿਰ ਪਾਣੀ ਧਾਣੀ ਵੀ ਲਾਉਣਾ ਹੁੰਦਾ ਵਾ।
ਹਾਂਜੀ।
ਤਾਂ ਆਂਦੇ ਕੋਈ ਗੱਲ ਨਹੀਂ, ਮੈਂ ਕੱਲ ਨੂੰ ਆ ਜਾਊਂਗਾ, ਤੇ ਮੈਨੂੰ ਬੱਸੇ ਚੜਾ ਗਏ ਸੀਗੇ।
ਹੂੰ ਹੂੰ ਠੀਕ ਆ। ਚਾਚੀ ਜੀ, ਦਲਜੀਤ ਕਿੱਥੇ ਗਿਆ?
ਦਲਜੀਤ ਇੱਥੇ ਹੋਣਾ ਬਾਹਰ ਕਿਤੇ। ਵਿਆਹ ਦੇ ਕੰਮ ਹੁਣ ਤੁਹਾਨੂੰ ਪਤਾ ਹੀ ਆ ਕਿੰਨੇ ਕੰਮ ਹੁੰਦੇ ਆ, ਤੇ ਹੁਣ ਦੌੜਾ ਭੱਜਾ ਫਿਰਨ ਡਿਆ ਵਾ ਉਹ ਜੋ ਬਸ।
ਹਾਂਜੀ। ਉਹ ਮੈਂ ਤੇ ਭੂਆ ਜੀ ਉਹਨੂੰ ਕਿੰਨੀ ਵਾਰੀ ਕਿਹਾ ਵਾ ਵੀ ਸ਼ਹਿਰ ਮੈਂ ਰੋਜ਼ ਜਾਂਦਾ ਵਾਂ, ਤੇ ਜਿਹੜਾ ਕੰਮ ਹੁੰਦਾ ਤੂੰ ਮੈਨੂੰ ਦੱਸ ਦਿਆ ਕਰ।
ਆਹੋ ਆਹੋ, ਤੇ ਦੱਸ ਦੇ ਤੇ ਚੱਲ ਜਿਹੜੀ ਚੀਜ਼ ਲਿਆਉਣੀ ਆ ਤੂੰ ਫੜ ਲਿਆ ਕਰ ਉੱਥੋਂ।
ਆਹੋ, ਤੇ ਸ਼ਹਿਰ ਦਾ ਇਹ ਆ ਵੀ ਉਹ ਮੈਂ ਕਰਿਆ ਕਰੂੰਗਾ।
ਚੱਲ
ਚੱਲ ਏਦਾਂ ਰਲ ਮਿਲ ਕੇ ਪੁੱਤ ਹੋਣਾ ਕੰਮ, ਹੁਣ ਕਰੋ ਉਹਦੇ ਨਾਲ ਕਰਾਓ ਉਹਦੇ।
ਹਾਂਜੀ।
ਵਿਆਹ ਤੇ ਆ ਗਿਆ, ਸਵੇਰੇ ਤੇਲ ਚੜ ਗਿਆ ਤੇ ਚੱਲ ਵਿਆਹ ਸ਼ੁਰੂ।
ਆਹੋ, ਤੇ ਉਦੋਂ ਅਜੇ ਕਹਿਣ ਡੇ ਵੀ ਅਜੇ ਹੈਗੇ ਆ ਪੰਦਰਾਂ ਵੀਹ ਦਿਨ, ਤੇ ਝੱਟ ਹੀ ਲੰਘ ਗਏ ਨਾ।
ਪੁੱਤ ਗਿਣਤੀ ਦੇ ਦਿਨ ਜਿਹੜੇ ਉਹ ਤਾਂ ਝੱਟ ਲੰਘ ਜਾਂਦੇ ਆ।
ਹਾਂਜੀ।
ਤੇ ਦਲਜਿੰਦਰ ਆਈ ਨੀ ਗੀ। ਹੋਰ ਤੁਸੀਂ ਸੁਣਾਓ?
ਠੀਕ ਹੈ।
ਠੀਕ ਆ? ਫਿਰ ਵਿਆਹ ਵੇਖਣਾ ਚਾਚੇ ਦਾ, ਸਰਬਾਲਾ ਬਾਨਾ ਨੂਰ ਨੇ ਤੇ ਫਿਰ ਹੈਨਾ ਸਰਬਾਲਾ ਬਾਨਾ ਵਾ।
ਆਹ ਇਹਨੂੰ ਬਣਾ ਦਾਂਗੇ ਕਿ।
ਬੜਾ ਚਾਅ ਵਾ ਇਹਨੂੰ ਤੇ ਵਿਆਹ ਦਾ।
ਚੱਲ ਚਾਅ ਹੁੰਦਾ ਹੀ ਆ ਕਿ ਨਿਆਣਿਆਂ ਨੂੰ ਚਾਅ ਹੁੰਦਾ ਵਾ।
ਹਾਂਜੀ।
ਤੂੰ ਭੈਣ ਸੁਣਾ।
ਹੋਰ ਪੁੱਤ ਗੋਪੀ ਤੂੰ ਠੀਕ ਆ? ਛੁੱਟੀਆਂ ਪਈਆਂ ਹੁਣ ਤੇ?
ਗੋਪੀ ਨੇ।
ਭੂਆ ਜੀ ਅੱਜ ਹੀ ਆਏ ਆ ਸਵੇਰੇ?
ਆਹੋ ਪੁੱਤ ਅੱਜ ਹੀ ਆਈ ਆ।
ਅੱਛਾ ਅੱਛਾ।
ਰੁਪਿੰਦਰ, ਪਾਣੀ ਲਿਆਵਾਂ?
ਨਹੀਂ ਨਹੀਂ ਚਾਚੀ ਜੀ, ਹਾਲੇ ਕਿਸੇ ਚੀਜ਼ ਦੀ ਲੋੜ ਨਹੀਂ ਆ।
ਗੋਪੀ, ਨੂਰ, ਜਾਓ ਪੁੱਤ ਬਾਹਰ ਖੇਡੋ ਬਾਹਰੇ ਤੁਸੀਂ।
ਜਾਓ, ਚੱਲ ਜਾਓ ਬਾਹਰ।
ਦਲਜਿੰਦਰ ਉਰਾ ਹੋ ਹਾਂ, ਮੇਰੀ ਗੱਲ ਸੁਣ, ਚਾਹ ਬਾਅਦ ਚ ਲੈ ਆਵੀਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਬਹੁਤੀਆਂ ਬਹੁਤੀਆਂ।
ਇੱਥੇ ਆ ਜਾਓ ਉੱਤੇ।
ਚੱਲ ਮੈਂ ਹਰਪਿੰਦਰ ਹੁਣੀ ਵੀ ਆਏ ਆ, ਮੈਂ ਲੀੜਾ ਕੱਪੜਾ ਵਿਖਾ ਲਈ ਦਿੰਦੀ ਆ ਤੁਹਾਨੂੰ।
ਪਾਣੀ ਤੇ ਨਹੀਂ ਪੀਣਾ ਰੁਪਿੰਦਰ?
ਨਹੀਂ ਨਹੀਂ।
ਭਾਬੀ ਆ ਨਵੀਂ ਨਹੁੰ ਦਾ ਸੂਟ ਆ ਦਲਜੀਤ ਦਾ।
ਆ ਦਲਜਿੰਦਰ ਦਾ ਤੇ ਆ ਨਾਲ ਸ਼ਗਨ।
ਚੱਲ ਇੰਨਾ ਖਰਚਾ ਕਾਹਨੂੰ ਕਰਨਾ ਸੀ, ਤੁਸੀਂ ਥੋੜਾ ਥਾਂ ਕਰ ਲੈਂਦੇ।
ਚੱਲ ਖਰਚੇ ਵਾਲੀ ਕਿਹੜੀ ਗੱਲ ਵਾ, ਖੁਸ਼ੀ ਦੇ ਟਾਈਮ ਤੇ ਖਰਚੇ ਹੀ ਕਰੀਦੇ ਆ, ਹੋਰ ਕੀ ਕਰੀਦਾ ਵਾ।
ਆਹੋ ਚੱਲ ਹਿਸਾਬ ਨਾਲ ਲੈ ਆਉਂਦੀ ਬਹੁਤੇ ਚੱਲ।
ਕੋਈ ਨੀ, ਹਿਸਾਬ ਨਾਲ ਹੀ ਆ, ਮੈਂ ਕਿੰਨਾ ਕੁ ਵੱਧ ਕਰਤਾ ਵਾ।
ਹੂੰ।
ਉਹ ਨਾਲੇ ਸਾਡੇ ਘਰਾਂ 'ਚ ਇੱਕੋ ਤੇ ਵਿਆਹ ਰਹਿ ਗਿਆ ਵਾ।
ਆਹੋ।
ਹਾਂ, ਇੱਕੋ ਵਿਆਹ ਰਹਿ ਗਿਆ ਤੇ ਹੁਣ ਅਗਲਿਆਂ ਨੂੰ ਲੁੱਟ ਹੀ ਲੈਣਾ ਹੁੰਦਾ ਵਾ।
ਕੋਈ ਗੱਲ ਨੀ, ਕੋਈ ਗੱਲ ਨੀ ਭਾਬੀ, ਮਹਾਰਾਜ ਬਥੇਰਾ ਦਈ ਜਾਣ ਡਿਆ ਵਾ।
ਨਾ ਚਲੋ ਦਵੇ ਮਹਾਰਾਜ ਤੇ ਫਿਰ ਸਾਰਿਆਂ ਨੂੰ।
ਲਿਆਓ ਆ ਚਾਚੀ ਜੀ, ਸਾਡੇ ਵੱਲੋਂ ਥੋੜਾ ਜਿਹਾ।
ਥੋੜੇ ਦੇਣੇ ਸੀਗਾ।
ਹਾਂਜੀ ਹਾਂਜੀ, ਥੋੜੇ ਹੀ ਆ।
ਵੇਖ ਦਲਜਿੰਦਰ, ਚੰਗੇ ਆ ਸੂਟ?
ਹਾਂਜੀ ਹਾਂਜੀ, ਬਹੁਤ ਸੋਹਣੇ ਸੂਟ।
ਮੈਂ ਨਾ ਸਵਾਉਣ ਵਾਲਾ ਲਿਆਈ ਆ ਤੇ ਸਵਾ ਲਵੀਂ ਸੂਟ ਚੰਗਾ।
ਨਹੀਂ ਨਹੀਂ, ਸਵਾਉਂਗੀ ਕਿ ਸੂਟ ਬੜਾ ਸੋਹਣਾ। ਤੇ ਭੂਆ ਜੀ ਤੁਸੀਂ ਮੇਰਾ ਰਹਿਣ ਦਿੰਦੇ ਹਾਂ, ਉਹਨਾਂ ਦੇ ਤੇ ਚੱਲ ਲਿਆਉਣੇ ਸੀਗੇ।
ਉਹ ਚੱਲ ਕੋਈ ਨੀ ਪੁੱਤ, ਆਨੇ ਬਹਾਨੇ ਹੀ ਦਈਦੇ ਆ, ਕਿਹੜਾ ਰੋਜ਼ ਸੂਟ ਦੇਣ ਡਈ ਮੈਂ ਤੁਹਾਨੂੰ।
ਚਲੋ ਉਹ ਤੇ ਗੱਲ ਹੈਗੀ ਆ, ਤੁਸੀਂ ਤੇ ਐਵੇਂ ਹੀ ਇੰਨੀ ਖੇਚਲ ਕੀਤੀ ਆ। ਨਹੀਂ, ਸੂਟ ਤੇ ਬਹੁਤ ਸੋਹਣੇ ਆ ਭੂਆ ਜੀ।
ਦੋਵੇਂ ਭੈਣਾਂ ਸਵਾ ਲਿਓ ਹੁਣ।
ਨਹੀਂ ਨਹੀਂ, ਸਵਾ ਲਾਂਗੇ।
ਸਵਾ ਕੇ ਤੇ ਮੇਰੇ ਕੋਲ ਪਾ ਕੇ ਆਇਓ।
ਮੈਂ ਕਿਹਾ ਜਦੋਂ ਪਹਿਲੀ ਵਾਰੀ ਆਵਾਂਗੇ ਨਾ ਵਹੁਟੀ ਨੂੰ ਲੈ ਕੇ, ਤੇ ਕੋਈ ਨਹੀਂ ਇਹੋ ਸੂਟ ਪਾ ਕੇ ਆਵਾਂਗੇ ਅਸੀਂ।
ਬਸ ਬਸ, ਠੀਕ ਆ ਕੇ ਆ ਲੈ, ਇਹ 'ਚ ਹੀ ਪਾ ਕੇ ਰੱਖ ਲਾ। ਤਾਂ ਸਾਂਭ ਲਾ ਨੀ ਇਹਨਾਂ ਨੂੰ ਹੁਣ।